ਹਾਂ, ਮੈਂ ਬੁਲਾਇਆ ਤਾਂ ਤੁਹਾਨੂੰ ਗਾਉਣ ਸੀ, ਤੁਸੀਂ ਮੈਨੂੰ ਲਾ। ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਸਾਡੇ ਬਾਬੇ, ਬਾਬਾ ਪਰਵਾਨਾ ਜੀ, ਬਾਬਾ ਜੀ ਗਿਆਨੀ ਗੁਰਪ੍ਰੀਤ ਸਿੰਘ ਆ ਜਾਓ, ਪਰਵਾਨਾ ਜੀ ਤੁਸੀਂ। ਵਾਹ ਜੀ। ਮਾਣਕ ਸਾਹਿਬ ਬਹੁਤ ਸੁਰੀਲਾ ਗਾਉਂਦੇ ਨੇ, ਸੰਜੀਵ ਨੰਦ ਜੀ ਮਾਣਕ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਦੇ ਨਾਲ ਬੜੀਆਂ ਮਾਣਯੋਗ ਸ਼ਖਸੀਅਤਾਂ ਬੜੇ ਪਿਆਰ ਵਿੱਚ। ਆ ਜਾਓ ਸੰਜੀਵ ਨੰਦ ਜੀ, ਆ ਜਾਓ ਮਹਾਰਾਜ ਤੁਸੀਂ। ਸੰਜੀਵ ਨੰਦ ਜੀ, ਸਾਡੇ ਸਾਰੰਗ ਜੀ, ਬਹੁਤ ਬਹੁਤ ਪਿਆਰੀ ਪਿਆਰੀਆਂ, ਵਾਹ ਵਾਹ। ਕਰਮਜੀਤ ਅਨਮੋਲ ਜੀ ਬਹੁਤ ਸੋਹਣੇ ਸੁਰੀਲੇ ਫਨਕਾਰ ਨੇ, ਹਰ ਇੱਕ ਘਰਾਂ ਵਿੱਚ ਇਹਨਾਂ ਨੇ ਹਾਸੇ ਪਹੁੰਚਾਏ ਨੇ। ਸੋ ਥੋੜੇ ਸਮੇਂ ਤੱਕ ਹਾਰਬੀ ਸੰਘਾ ਸਾਹਿਬ ਉਹਨਾਂ ਨੇ ਵੀ ਆਉਣਾ ਹੈ, ਭੈਣ ਗੁਰਲੇਜ ਅਖਤਰ ਹੋਣੀ ਉਹ ਵੀ ਆ ਰਹੇ ਨੇ। ਤੇ ਹਾਰਬੀ ਸੰਘਾ ਸਾਹਿਬ ਨੇ ਮੈਨੂੰ ਸਪੈਸ਼ਲ ਕਿਹਾ ਸੀ, ਕਹਿੰਦੇ ਢੱਡਰੀਆਂ ਵਾਲੇ ਬਾਬਿਆਂ ਨੂੰ ਮੈਂ ਕਹਿੰਦੇ ਸੁਣਾਉਣਾ, ਮੈਂ ਹਸਾਉਣਾ ਕਹਿੰਦੇ ਉਹਨਾਂ ਨੂੰ। ਬਹੁਤ ਪਿਆਰ ਕਰਦੇ ਨੇ ਬਾਬਾ ਜੀ ਸਾਰੇ ਫਨਕਾਰ ਤੁਹਾਨੂੰ। ਇੱਕ ਦਿਨ ਮਾਸ਼ਾ ਅਲੀ ਭਾਜੀ ਨੇ ਮੈਨੂੰ ਕਿਹਾ ਸੀ, ਆਪਾਂ ਸਾਰੇ ਪਰਮੇਸ਼ਰ ਦਵਾਰ ਚੱਲੀਏ, ਜਿੰਨੇ ਵੀ ਭਰਾ ਇਕੱਠੇ ਹੋ ਕੇ ਬਾਬਾ ਜੀ ਸਾਹਿਬ ਨੂੰ ਮਿਲ ਕੇ ਆਈਏ। ਬਾਬਾ ਜੀ ਤੁਹਾਨੂੰ ਸਾਰੇ ਬਹੁਤ ਪਿਆਰ ਕਰਦੇ ਨੇ। ਸੋ ਤੁਸੀਂ ਵੇਖੋ, ਇੱਕ ਪਾਸੇ ਇਸਲਾਮ ਨੂੰ ਮੰਨਣ ਵਾਲੇ ਨੇ, ਦੂਜੇ ਪਾਸੇ ਸੁਣਨ ਵਾਲੇ ਸਿੱਖ ਨੇ ਸਾਰੇ। ਸੋ ਸਾਡੇ ਮਹਾਮੰਡਲੇਸ਼ਵਰ ਜੀ ਸਵਾਮੀ ਜਸਦੇਵਾਨੰਦ ਜੀ ਬੜੇ ਪਿਆਰ ਵਿੱਚ ਸੱਜ ਕੇ ਬੈਠੇ ਨੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡੀ ਮਾਂ ਅਮਰ ਨੂਰੀ ਜੀ, ਕਿਆ ਇਹਨਾਂ ਨੇ ਗਾਇਆ, ਕੀ ਇਹਨਾਂ ਦੀ ਸਿਫਤ ਕਰੀਏ। ਤੇ ਤੁਸੀਂ ਸਾਰਿਆਂ ਨੇ ਗਾਉਣਾ, ਮੈਂ ਤਾਂ ਹਾਂ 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 ਖਰੀਆਂ ਕਮਾ ਲੈ, ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ। ਹੋ ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਕਿੱਡੇ ਕਿੱਡੇ ਵਲੀ ਤੇ ਅਮੀਰ ਹੋਏ ਨੇ, ਮਿੱਟੀ ਸੀ ਤੇ ਮਿੱਟੀ ਹੀ ਅਖੀਰ ਹੋਏ ਨੇ। ਬੰਨ ਲੈ ਸੰਜੀਰ ਲੱਖ ਪੰਡਾਂ ਮੋਟੀਆਂ, ਹੋ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਦੇਖ ਲੈ ਖੁਆਬ ਭਾਵੇਂ ਨਿਤ ਰੰਗਲੇ। ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਹੋ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਸੰਜੀਵ ਆਨੰਦ ਜੀ ਨੇ ਬਹੁਤ ਸੋਹਣਾ ਲਿਖਿਆ ਸੀ, ਨਾ ਤੇਰੇ ਹੱਥ ਜੱਗ ਤੇ ਆਉਣਾ, ਨਾ ਤੇਰੇ ਹੱਥ ਜਾਣਾ, ਕਮਲਿਆ ਤੈਨੂੰ ਕਾਹਦਾ ਮਾਣ। ਐਸੇ ਐਸੇ ਗੀਤ ਇਹਨਾਂ ਨੇ ਇੰਡਸਟਰੀ ਨੂੰ ਦਿੱਤੇ ਨੇ। ਬਹੁਤ ਬਹੁਤ ਤਗੜੀ ਕਲਮ ਏ। ਸਰਦਾਰ ਗੁਰਜੰਟ ਸਿੰਘ ਜੀ, ਇਹ ਵੀ ਬੜਾ ਤਗੜਾ ਲਿਖਦੇ ਨੇ ਪਟਿਆਲੇ ਤੋਂ। ਔਰ ਜਿੱਥੇ ਇੰਨੀਆਂ ਮਾਣਮੱਤੀਆਂ ਸ਼ਖਸੀਅਤਾਂ ਆਈਆਂ ਨੇ, ਸਾਡੇ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਸਤਰਾਣਾ, ਉਹ ਵੀ ਬਹੁਤ ਸੋਹਣਾ ਗੁਰੂ ਸਾਹਿਬ ਜੀ ਦੀ ਮਿਹਰ ਨਾਲ ਲਿਖਦੇ ਨੇ। ਉਹਨਾਂ ਦੀਆਂ ਕਲਮਾਂ ਨੂੰ ਮੈਂ ਗਾਇਆ ਵੀ ਏ ਤੇ ਅੰਮੀਏ ਜਦੋਂ ਮਹਾਂਪੁਰਸ਼ਾਂ ਦੇ ਮਾਤਾ ਜੀ ਚੜ੍ਹਾਈ ਕਰੇ ਸੀ, ਉਦੋਂ ਅੰਮੀਏ ਗੀਤ ਗਾਇਆ ਸੀ। ਸੋ ਮੈਂ ਬਹੁਤਾ ਚਿਰ ਆਪ ਜੀ ਦੇ ਵਿਚਕਾਰ ਨਹੀਂ ਰੁਕਣਾ, ਤੁਸੀਂ ਹੁਣ ਸਾਰੇ ਆਨੰਦ ਬੰਨੋ। ਤੇ ਇੱਕ ਮਾਸ਼ਾ ਅਲੀ ਭਾਈ ਦਾ ਗੀਤ ਸੀ, ਤੁਸੀਂ ਸਾਰਿਆਂ ਨੇ ਹੁਣ ਇਕੱਠਿਆਂ ਹੀ ਜੁਗਲਬੰਦੀਆਂ ਸਾਰੀਆਂ, ਸਾਰੰਗ ਜੀ, ਕਰਮਜੀਤ ਅਨਮੋਲ ਜੀ, ਤੇ ਬੜੇ ਪਿਆਰ ਵਿੱਚ ਹਾਰ ਗਏ ਨੂੰ ਟਿੱਚਰ ਕਰਨੀ ਕੰਮ ਨਹੀਂ ਬੰਦੇ ਦਾ।
ਆ ਜਾ ਅਲਾਪ ਜੀ ਖਾਨ, ਆ ਜਾ।